ਇਸ ਵੀਡੀਓ ਨੂੰ ਦੇਖ ਰਹੇ ਨੇ ਦਰਸ਼ਕ, ਉਹਨਾਂ ਦਾ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਇਹ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨੁਸਖਾ ਲੈ ਕੇ ਆਏ ਹਾਂ। ਨੁਕਤਾ ਬਹੁਤ ਕਮਾਲ ਦਾ, ਬਾ ਕਮਾਲ ਨੁਕਤਾ। ਇਹ ਇਹ ਨੁਕਤਾ ਗਰਮੀ ਵਾਸਤੇ ਹੈਗਾ। ਇਹ ਜਿਵੇਂ ਮਿਹਦੇ ਦੇ ਵਿੱਚ ਗਰਮੀ ਹੋ ਜਾਂਦੀ ਹੈ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਨੇ, ਆਪਣੇ ਸਰੀਰ ਤੇ ਪਿੱਤ ਹੋ ਜਾਂਦੀ ਹੈ। ਜਿਵੇਂ ਹੁਣ ਜਨਵਰੀ, ਜਿਵੇਂ ਹੁਣ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਗਰਮੀ ਦੇ ਮਹੀਨੇ ਨੇ ਬਹੁਤ ਜ਼ਿਆਦਾ। ਇਹ ਇਹਦੇ ਵਿੱਚ ਸਰੀਰ ਦੇ ਵਿੱਚ ਗਰਮੀ ਭਰ ਜਾਂਦੀ ਹੈ, ਇਹ ਮਹੀਨਿਆਂ ਦੇ ਵਿੱਚ ਗਰਮ ਹੁੰਦੇ ਨੇ, ਤਾਂ ਉਹਦੇ ਵਾਸਤੇ ਇਹ ਦਵਾਈ, ਇਹ ਆਪਣਾ ਨੁਸਖਾ ਲੈ ਨੁਕਤਾ ਲੈ ਕੇ ਆਏ ਹਾਂ ਅਸੀਂ। ਇਹ ਨੁਕਤਾ ਕੀ ਹੈ ਜੀ? ਇਹ ਹੈਗਾ ਸਾਡੇ ਕੋਲੇ ਆਵਲਾ ਪਾਊਡਰ, ਛੋਟਾ ਆਵਲਾ ਵੀ ਕਹਿੰਦੇ ਅਸੀਂ ਇਹਨੂੰ, ਜੰਗਲੀ ਆਵਲਾ ਵੀ ਕਹਿੰਦੇ ਆ। ਇਹ ਆਵਲਾ ਪਾਊਡਰ ਹੈ ਜੀ। ਇਹ ਹੈਗੀ ਆ ਸਾਡੇ ਕੋਲੇ ਇੱਕ ਦੇਸੀ ਸ਼ੱਕਰ। ਦੇਸੀ ਸ਼ੱਕਰ ਇਹ ਆਮ ਜਿਹੜੀ ਆਪਾਂ ਚਾਹ 'ਚ ਪੈਂਦੀ ਹੈ, ਉਹ ਸ਼ੱਕਰ ਹੈ ਜੀ। ਇਹ ਬਣਾਉਣਾ, ਤਿਆਰ ਕਿਵੇਂ ਕਰਨਾ? ਇਹ ਇੱਕ ਚਮਚਾ ਸ਼ੱਕਰ ਦਾ, ਇੱਕ ਆਵਲੇ ਪਾਊਡਰ ਦਾ ਸਾਫ਼ ਪਾਣੀ ਦੇ ਵਿੱਚ ਗਲਾਸ ਦੇ ਵਿੱਚ ਪਾ ਲੈਣਾ ਹੈ। ਇਹ ਪਾਣੀ ਚਾਹੇ ਆਰਓ ਦਾ ਹੋਵੇ, ਚਾਹੇ ਆਮ ਟੂਟੀ ਦਾ ਹੋਵੇ, ਨਲਕੇ ਦਾ ਹੋਵੇ, ਪਾਣੀ ਇਹ ਸਾਫ਼ ਹੋਣਾ ਚਾਹੀਦਾ ਪਾਣੀ। ਇਹਦੇ ਵਿੱਚ ਇੱਕ ਚਮਚਾ ਪਾ ਲੈਣਾ ਇਹ, ਇੱਕ ਚਮਚਾ ਆਵਲਾ ਪਾਊਡਰ ਦਾ ਪਾ ਲੈਣਾ, ਇੱਕ ਚਮਚਾ ਪਾ ਲੈਣਾ ਹੈ ਇਹਦੇ ਵਿੱਚ ਸ਼ੱਕਰ ਦਾ ਪਾ ਲੈਣਾ ਹੈ। ਚਮਚਾ ਪਾ ਕੇ ਇਹਦੇ ਵਿੱਚ ਇਸ ਨੂੰ ਹਿਲਾ ਦੇਣਾ ਸਮਾਰ ਕੇ, ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਬਾਰਾਂ ਘੰਟੇ ਰੱਖ ਦੇਣਾ। ਸਵੇਰੇ ਇਹਨੂੰ ਮਿਲਾ ਕੇ ਸ਼ਾਮ ਨੂੰ ਯੂਜ਼ ਕਰਨਾ ਹੈ, ਸ਼ਾਮ ਨੂੰ ਮਿਲਾ ਕੇ ਇਹਨੂੰ ਰੱਖ ਦੇਣਾ, ਸਵੇਰੇ ਯੂਜ਼ ਕਰਨਾ। ਇਹ ਜਦੋਂ ਯੂਜ਼ ਕਰਨਾ ਹੈ, ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲਾਂ, ਖਾਲੀ ਪੇਟ ਹੁੰਦਾ ਜਦੋਂ ਆਪਾਂ, ਉਦੋਂ ਯੂਜ਼ ਕਰਨਾ ਹੈ। ਛਾਣ ਪੁਣ ਕੇ, ਇਹ ਛਾਣ ਕੇ ਯੂਜ਼ ਕਰਨਾ ਹੈ। ਪਾਣੀ ਪੀਣਾ ਇਕੱਲਾ ਇਹ, ਬਾਕੀ ਮਟੀਰੀਅਲ ਸਿੱਟ ਦੇਣਾ। ਇਸ ਤਰ੍ਹਾਂ ਸਵੇਰੇ ਚਾਹ ਤੋਂ ਪਹਿਲਾਂ ਇਹਨੂੰ ਛਾਣ ਪੁਣ ਕੇ ਸਵਾਰ ਕੇ ਪੀ ਲੈਣਾ। ਇਹ ਇੰਨੀ ਵਧੀਆ ਬਾਕਮਾਲ ਦਾ ਨੁਕਤਾ ਇਹ ਵੀ ਜਿਹੜੇ ਸਾਰਾ ਦਿਨ ਹੀ ਕਹੀ ਜਾਂਦੇ ਨੇ ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ, ਇਹ ਤੁਸੀਂ ਪੀ ਕੇ ਸਵੇਰੇ ਪੀ ਲਓ, ਤੁਹਾਨੂੰ ਦਿਨ ਦੇ ਵਿੱਚ ਨਾ ਆਪਣੀ ਗੱਡੀ ਦੇ ਵਿੱਚ ਏਸੀ ਲਾਉਣ ਦੀ ਜ਼ਰੂਰਤ ਹੈ, ਨਾ ਹੀ ਆਪਣੇ ਘਰ ਦੇ ਵਿੱਚ ਏਸੀ ਲਾਉਣ ਦੀ ਜ਼ਰੂਰਤ ਹੈ। ਇਹ ਇੰਨਾ ਵਧੀਆ ਨੁਸਖਾ ਹੈ। ਅਸੀਂ ਤਾਂ ਇਹਦਾ ਨਾਂ ਅਸਲ ਵਿੱਚ ਤਾਂ ਏਸੀ ਨੁਸਖਾ, ਏਸੀ ਨੁਕਤਾ ਹੀ ਦੱਸਿਆ ਹੈ ਇਹਦੇ ਵਿੱਚ ਅਸੀਂ ਨੇ, ਜਿਹਨੂੰ ਅਸੀਂ ਦੱਸਦੇ ਹਾਂ। ਇਹ ਨੁਕਤੇ ਨੂੰ ਸਾਨੂੰ ਵਰਤਦੇ ਨੂੰ ਬੱਤੀ ਸਾਲ ਹੋ ਗਏ ਨੇ।
ਆਸ ਹੈ ਤੁਸੀਂ ਇਹ ਨੁਕਤਾ ਸਮਝ ਗਏ ਹੋਵੋਗੇ। ਸਾਨੂੰ ਉਮੀਦ ਹੈ ਇਸ ਨੁਕਤੇ ਦਾ ਤੁਸੀਂ ਬਹੁਤ ਫਾਇਦਾ ਲਓਗੇ ਔਰ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਇਹ ਵੀਡੀਓ ਭੇਜ ਕੇ ਉਹਨਾਂ ਨੂੰ ਵੀ ਫਾਇਦਾ ਦਿਵਾਓਗੇ। ਧੰਨਵਾਦ ਜੀ।